ਭਲਾ ਖੰਨੇ ਆ, ਪਾਕਿਸਤਾਨ ਦੇ ਬਾਡਰ ਕੋਲ ਹੋਵੇ, ਮਾਨਸਾ ਕਿਤੇ ਹੋਵੇ, ਅਸੀਂ ਉੱਥੇ ਹੈ ਨਹੀਂ ਸਾਡੇ ਕੋਲ।
ਅੱਛਾ।
ਅਸੀਂ ਤਾਂ ਪੰਜਾਂ ਦਿਨਾਂ ਪਿੱਛੇ ਛੱਡ ਦਈਏ, ਸਾਡਾ ਸਾਹਮਣੇ ਉਹਨਾਂ ਉੱਡ ਜੂਗਾ ਅਤੇ ਚੌਂ ਦਿਨਾਂ ਛੱਡ ਦਈਏ ਤਾਂ ਵੀ ਉੱਡੂਗਾ। ਕਬੂਤਰ ਗੁੜ ਲਿਆ ਨਾ ਕਿਸੇ ਤੋਂ ਪਾਣੀ ਲੈਂਦੇ ਆ।
ਅੱਛਾ।
ਅਸੀਂ ਤਾਂ ਨਾਲ ਪੰਜ ਕਰਕੇ ਛੱਡ ਦਿੰਦੇ ਹਾਂ, ਮਗਰ ਦਾ ਫਿਰਦਾ ਹੋਊਗਾ ਆਪਣੇ ਕੋਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਦੇਖ ਰਹੇ ਹੋ ਜੀ Fateh Production. ਤੇ ਆਹ ਬਾਬਾ ਜੀ ਆਪਾਂ ਨੂੰ ਮਿਲਿਆ ਜੀ ਬਾਜੀ ਦੇ ਉੱਪਰ। ਇਹ ਕਹਿੰਦੇ ਜੀ ਸਾਨੂੰ ਚਾਲੀ ਸਾਲ ਹੋ ਗਏ ਕਬੂਤਰਬਾਜ਼ੀਆਂ ਉੱਪਰ ਜਾਂਦਿਆਂ ਨੂੰ ਤੇ ਚਾਲੀ ਸਾਲ ਹੋ ਗਏ ਕਬੂਤਰਬਾਜ਼ੀ ਉੱਤੇ ਜਾ ਕੇ ਭਾਂਡੇ ਮਾਂਜਦਿਆਂ ਨੂੰ। ਬਾਬੇ ਦੇ ਪਹਿਲਾਂ ਕਬੂਤਰ ਵੀ ਰੱਖੇ ਹੋਏ ਸੀਗੇ, ਆਓ ਗੱਲਬਾਤ ਕਰਦੇ ਹਾਂ।
ਹੈਗੇ ਆ ਹੁਣ ਵੀ।
ਹੁਣ ਵੀ ਹੈਗੇ ਆ ਜੀ?
ਹੂੰ, ਛੱਡਾਂਗੇ, ਬਾਜੀ ਵੀ ਛੱਡਾਂਗੇ।
ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਡੇ ਰੱਖਿਆਂ ਨੂੰ ਕਬੂਤਰ?
ਕਬੂਤਰ ਉੱਡਦੇ ਆ, ਕਬੂਤਰ ਮੁੱਢ ਤੋਂ ਹੀ ਹੈ। ਮੇਰੇ ਪਹਿਲਾਂ ਮੇਰੇ ਭਰਾ ਦੇ ਰੱਖੇ ਹੁੰਦੇ, ਹੁਣ ਸਾਡੇ ਰੱਖੇ ਆ।
ਅੱਛਾ ਜੀ।
ਅਤੇ ਕਬੂਤਰ ਆਪਣੇ ਘਰੇ ਉੱਡਦੇ ਆ। ਆਹ ਮੁੰਡਾ ਹੈਗਾ ਰੱਖ ਘਰੇ ਆ ਜੀ ਸਾਡਾ।
ਘਰੇ ਉੱਡਦੇ ਆ ਜੀ। ਅੱਛਾ, ਬਾਜ਼ੀਆਂ ਬੂਜੀਆਂ ਛੱਡਦੇ ਹੋ ਜੀ?
ਬਾਜ਼ੀਆਂ ਵੀ ਛੱਡਦੇ ਅਸੀਂ।
ਪਹਿਲਾਂ ਛੱਡੀਆਂ। ਪੁਰਾਣੀ ਕਬੂਤਰਬਾਜ਼ੀ ਤੇ ਹੁਣ ਵਾਲੀ 'ਚ ਕੀ ਫਰਕ ਲੱਗਦਾ ਜੀ ਤੁਹਾਨੂੰ?
ਪਹਿਲਾਂ ਪੁਰਾਣੇ ਕਬੂਤਰ ਆ, ਪੁਰਾਣੇ ਕਬੂਤਰ ਆ ਜੀ।
ਨਹੀਂ, ਪੁਰਾਣੀ ਕਬੂਤਰ।
ਆਹ ਲੋਕਾਂ ਵਾਲੀ ਖੇਡ ਤਾਂ ਹੈ ਨਹੀਂ ਸਾਡੇ ਕੋਲ।
ਅੱਛਾ।
ਅਸੀਂ ਤਾਂ ਪੰਜਾਂ ਦਿਨਾਂ ਪਿੱਛੇ ਛੱਡ ਦਈਏ, ਸਾਡਾ ਸਾਹਮਣੇ ਉਹਨਾਂ ਉੱਡ ਜੂਗਾ ਅਤੇ ਚੌਂ ਦਿਨਾਂ ਛੱਡ ਦਈਏ ਤਾਂ ਵੀ ਉੱਡੂਗਾ। ਕਬੂਤਰ ਨਹੀਂ ਉੱਡੂਗਾ।
ਆਪਣੇ ਕੋਲ ਕਿਹੜੀ ਖੇਡ ਆ ਜੀ ਫਿਰ?
ਕਿ ਖੇਡ ਖੂਡ ਅਸੀਂ ਤਾਂ ਕੋਈ ਸਿੱਖੀ ਨਹੀਂ, ਕਿਸੇ ਤੋਂ ਤਾਂ ਸਿਖਾਈ ਨਹੀਂ, ਸਾਡੇ ਕੋਲ ਆਪ ਹੀ ਦਿਮਾਗ ਹੀ ਕੰਮ ਕਰ ਜਾਂਦਾ।
ਅੱਛਾ।
ਅਸੀਂ ਤਾਂ ਨਾ ਕਿਸੇ ਤੋਂ ਗੁੜ ਲਿਆ, ਨਾ ਕਿਸੇ ਤੋਂ ਪਾਣੀ ਲੈਂਦੇ ਹਾਂ।
ਅੱਛਾ।
ਅਸੀਂ ਤਾਂ ਨਾਲ ਪੰਜ ਕਰਕੇ ਛੱਡ ਦਿੰਦੇ ਹਾਂ, ਮਗਰ ਦਾ ਫਿਰਦਾ ਹੋਊਗਾ ਆਪਣੇ ਕਬੂਤਰ ਹੱਥ।
ਅੱਛਾ।
ਕਬੂਤਰ ਘਰੇ ਦੱਸੇ ਨਾ ਵੀ ਮੈਂ ਉੱਡੂਗਾ, ਫੇਰ ਜਾ ਕੇ ਛੱਡਣ ਦਾ ਸਵਾਦ ਆਉਂਦਾ ਗਾਂਹ ਜਾ ਕੇ।
ਕਿਵੇਂ ਪਤਾ ਲੱਗਦਾ ਜੀ ਕਬੂਤਰ ਦਾ ਵੀ ਇਹ ਵਧੀਆ ਕਬੂਤਰ ਨਸਲ ਦਾ?
ਕਬੂਤਰ ਅਸੀਂ ਤੜਕੇ ਛੇ ਵਜੇ ਉੱਲਾ ਲਾ ਲੈਣਾ, ਕਿੱਡੇ ਘਰੇ ਅਸੀਂ ਟਾਂਗੀਆਂ ਲਾ ਲੈਣੀਆਂ ਦੋ, ਅਤੇ ਟਾਂਗੀਆਂ ਖੜ੍ਹੀਆਂ ਨੇ ਉੱਡਣਗੇ।
ਅੱਛਾ।
ਇੱਕ ਵਜੇ ਬਹਿ, ਦੋ ਵਜੇ ਬਹਿ ਜਾਣਾ, ਐਂ ਬਹਿੰਦੇ ਆ।
ਨਹੀਂ, ਕਬੂਤਰ ਦਾ ਪਤਾ ਕਿਵੇਂ ਲੱਗਦਾ ਜੀ ਨਸਲ ਦਾ, ਬੈਠੇ ਦਾ ਦੇਖ ਕੇ ਜੇ ਆਪਾਂ ਦੇਖਣਾ ਹੋਵੇ ਵੀ ਆਹ ਕਬੂਤਰ ਵਧੀਆ ਹੈਗਾ?
ਜਿਵੇਂ ਕਿੰਨਾ ਤੜਕੇ ਛੱਡਿਆ ਉਨਾ ਹੀ ਵਜਨ ਉਡੂ ਹੋਊਗਾ। ਘੱਟ ਜੇ ਭੋਰਾ ਨਹੀਂ ਘਟਾਉਣਾ, ਨਾ ਮੂੰਹ ਪੱਟਣਾ। ਦੇਖ ਲੋਕਾਂ ਦੇ ਕਈ ਕਬੂਤਰ ਫੜਕ ਜਾਂਦੇ ਆ ਬਾਰਾਂ ਇੱਕ ਵਜੇ, ਆਪਣਾ ਕਬੂਤਰ ਫੜਕੂ ਨਾ,
ਨਹੀਂ ਮੈਂ ਠੀਕ ਹੈ ਜੀ, ਵੀ ਵਜਨ ਕਬੂਤਰ ਦਾ ਉਨਾ ਹੀ ਰਹੂ।
ਉਨਾ ਹੀ ਰਹੂਗਾ, ਵਜਨ ਨਹੀਂ ਘਟਾਉਂਦੇ। ਲੋਕ ਸਿਆਲ 'ਚ ਲੋਕਾਂ ਨੇ ਮੱਕੀ ਪਾਈ ਆ, ਦਾਣੇ ਪਾਏ, ਬਹੁਤ ਬੁਰਾ ਹਾਲ ਕਰਦੇ ਆ। ਅਸੀਂ ਤਾਂ ਇਕੱਲੇ ਬਦਾਮ ਬਦਾਮ ਹੀ ਚਾਰਨੇ ਹੁੰਦੇ ਆ ਬਸ, ਤੇਰੀ ਕਣਕ ਦੇ ਦਾਣੇ, ਹੋਰ ਕੁਛ ਨਹੀਂ, ਬਦਾਮ ਇਕੱਲੇ, ਹੋਰ ਨਹੀਂ ਅਸੀਂ ਪਾਉਣੇ ਕੁਛ।
ਅੱਛਾ। ਕਣਕ ਦੇ ਦਾਣੇ ਤੇ ਬਦਾਮ ਆ। ਠੀਕ ਹੈ ਜੀ।
ਇਹ ਨਸਲ ਲੋਕਾਂ ਤੋਂ ਨਾ ਕਿਸੇ ਤੋਂ ਲਈ ਹੈ, ਨਸਲ ਨਾ ਲਈ ਹੈ, ਬਣਾਈ ਹੈ। ਕਬੂਤਰ ਮਾਲਕ ਨੂੰ ਘਰੇ ਦੱਸੇ ਨਾ, ਫਿਰ ਬਾਜੀ ਛੱਡਣ ਦਾ ਸਵਾਦ ਆਉਂਦਾ। ਲੱਗੀ ਢਾਂਗੀ ਦੇ ਕਬੂਤਰ ਕਿਹੜਾ ਉੱਡਦਾ ਨਾ, ਉਹ ਕਿਵੇਂ ਬਹਿ ਜੂਗਾ ਨਿਕਲ ਕੇ ਤਾਂ ਬੜਾ ਹੱਜ ਬਹਿ ਕੇ ਨਹੀਂ ਹੱਡਾਂ ਇਉਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਇਉਂ ਗੱਲ ਕਰਦੇ। ਅਤੇ ਇਹਨੂੰ ਪਾਣੀ ਦੀ ਸੇਵਾ ਕਰਦੇ ਨੇ ਭਾਂਡਾ ਦੀ। ਆਹ ਵੀ ਬੰਦੇ ਕੋਲ ਬੈਠੇ ਆ, ਮਾੜੀ ਦੇ ਬੰਦੇ ਇਹ, ਇਹਨੂੰ ਪੁੱਛ ਲਓ ਨਹੀਂ ਤਾਂ ਠੀਕ ਹੈ ਨਾ।
ਫਿਰ ਕ ਕਾਹਦੇ 'ਤੇ ਜਾਂਦੇ ਹੋ, ਸਾਈਕਲ ਲੈ ਕੇ ਜਾਂਦੇ ਜੀ ਬਾਜੀਆਂ 'ਤੇ?
ਨਹੀਂ ਮੋਟਰਸਾਈਕਲ 'ਤੇ ਅੱਜ ਸਾਡਾ ਮੋਟਰਸਾਈਕਲ ਖਰਾਬ ਹੋ ਗਿਆ, ਮੁੰਡਾ ਘਰੇ ਆ, ਉਹ ਉਹ ਅੱਗੇ ਆਪਣੇ ਅੱਜ ਮੋਟਰਸਾਈਕਲ ਖਰਾਬ ਹੋ ਗਿਆ, ਉਹ ਕਬੂਤਰ ਛੱਡੀ ਫਿਰਦਾ ਘਰੇ, ਹੁਣ ਆਊਗਾ ਮੈਨੂੰ ਲੈ ਕੇ ਜਾਊਗਾ ਹੱਥ ਨੇ।
ਅੱਛਾ। ਠੀਕ ਹੈ ਜੀ। ਜਦੋਂ ਇੱਧਰੋਂ ਕੰਮ ਨਿਬੜ ਜਾਂਦਾ ਤੁਸੀਂ ਕਹਿ ਦਿੰਦੇ ਹੋ ਵੀ ਐਂ ਕਰਕੇ ਆਪਾਂ ਫਰੀ ਆ, ਆ ਜਾ।
ਹਾਂ ਹਾਂ ਅਤੇ ਜਿੱਥੇ ਕੁੱਤੇ ਦੀਆਂ ਦੌੜਾਂ ਹੋਣ ਸਿਆਲ 'ਚ, ਉਹਨਾਂ 'ਤੇ ਵੀ ਭਲਾ ਖੰਨੇ ਆ, ਪਾਕਿਸਤਾਨ ਦੇ ਬਾਡਰ ਕੋਲ ਹੋਵੇ, ਮਾਨਸਾ ਕਿਤੇ ਹੋਵੇ, ਅਸੀਂ ਉੱਥੇ ਜਾਣਾ ਹੁੰਦਾ। ਸਿਆਲ 'ਚ ਪ ਪੰਜ ਵਜੇ ਤੜਕੇ ਉੱਠ ਕੇ ਬਹਿ ਜਾਂਦਾ ਮੋਟਰਸਾਈਕਲ 'ਤੇ, ਕਿੰਨੀ ਧੁੰਦ, ਕਿੰਨੀ ਕਿੰਨੀ ਮਰਜ਼ੀ ਧੁ ਹਾਂ, ਕਿੰਨੀ ਮਰਜ਼ੀ ਧੁੰਦ ਧੁੰਮ ਆਹ ਧੁੰਦ ਪੈ ਜੇ, ਕੁਛ ਪੈ ਜੇ, ਅਤੇ ਉੱਧਰ ਨੂੰ ਮੁੜ ਕੇ ਆਉਣਾ ਹੁੰਦਾ ਸੀ ਮਲੇਰਕੋਟਲੇ ਨੂੰ।
ਜਾਣਾ ਹੀ ਜਾਣਾ ਉੱਥੇ। ਫਿਰ ਪੰਜ ਵਜੇ ਪੰਜ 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 ਵਜੇ ਬਾਪੂ ਉੱਠਿਆ ਜਾਂਦਾ ਹੈਗਾ?
ਰਾਤ ਨੂੰ ਫਿਰ ਮੋਟਰਸਾਈਕਲ 'ਤੇ ਕਦੇ ਬਹਿ ਜਾਂਦੇ ਆਪ ਮੁੜ ਕੇ।
ਕਿਹੜਾ ਪਿੰਡ ਆ ਜੀ ਆਪਣਾ?
ਲੰਡੇ ਰੋਡੇ ਆ, ਲੰਡੇ ਆ।
ਅੱਛਾ।
ਅਤੇ ਮੋਟਰਸਾਈਕਲ ਮਿਲਟਾ ਹਿਸਾਬ ਨਾਲ ਸਾਨੂੰ ਪਿੰਡ ਲਾ ਦਿੰਦਾ।
ਅੱਛਾ, ਪਾਸੇ ਬਾਡਰ ਤੱਕ ਜਾਂਦੇ ਹੋ।
ਆਹੀ। ਹਾਂ, ਪਾਕਿਸਤਾਨ ਦੇ ਬਾਡਰ ਤੇ ਕਿੱਥੇ ਕੁੱਤੇ ਦੀਆਂ ਦੌੜਾਂ ਹੋਣ, ਕਿਵੇਂ ਆ ਬਾਜੀ ਦਾ ਸ਼ੌਂਕ ਹੁੰਦਾ ਵੀ ਇੱਥੇ ਬਾਜੀ ਆ, ਉੱਥੇ ਬਾਜੀ ਆ। ਜੇ ਸਾਨੂੰ ਕਹਿੰਦੇ ਨੇ ਫਲਾਣੇ ਥਾਂ ਕੁੱਤਿਆਂ ਨੇ ਦੌੜਾਂ, ਉੱਥੇ ਹੀ ਤੜਕੇ ਜਾਣ।
ਅੱਜ ਤੱਕ ਕਿੰਨੀਆਂ ਕੁ ਫਿਰ ਮਾਣ ਸਨਮਾਨ ਹੁੰਦਾ ਬਾਜੀਆਂ 'ਤੇ ਜਾ ਕੇ?
ਹਾਂ, ਸਾਨੂੰ ਦਿੰਦੇ ਆ, ਕੱਪ ਵੀ ਦਿੰਦੇ ਆ, ਸ਼ੀਲਟਾਂ ਵੀ ਦਿੰਦੇ ਆ ਅਤੇ ਪੈਸੇ ਦਿੰਦੇ ਸਾਨੂੰ।
ਅੱਛਾ, ਠੀਕ ਹੈ ਜੀ। ਅੱਜ ਤੱਕ ਕਿੰਨੇ ਕੁ ਥਾਵਾਂ 'ਤੇ ਐਂ ਜਾਏ?
ਅਸੀਂ ਤਾਂ ਮੈਨੂੰ ਹੋ ਗਿਆ ਅੱਠ ਨੌ ਸਾਲ ਹੋ ਗਏ, ਕੁੱਤਿਆਂ ਦੀਆਂ ਦੌੜਾਂ ਕਦੇ ਸ਼ੁਰੂ ਹੋਈਆਂ, ਉਦੋਂ ਹੀ ਚੱਲੇ ਅਸੀਂ।
ਕੀ ਨਾਂ ਹੈਗਾ ਬਾਬਾ ਤੇਰਾ?
ਫਕੀਰ ਗਿਆ, ਲੰਡੇ ਪਿੰਡ ਹੈ ਮੇਰਾ।
ਲੰਡੇ ਪਿੰਡ ਆ।
ਹਾਂ,
ਸੋ ਬਾਈ ਜਿਹੜੇ ਵੀ ਵੀਡੀਓ ਦੇਖ ਰਹੇ ਆ ਯਾਰ, ਬਾਪੂ ਨੂੰ ਜ਼ਰੂਰ ਸੱਦ- ਸੱਦ- ਸੱਦਿਆ ਕਰੋ, ਬਾਜੀ 'ਤੇ ਬੁਲਾਇਆ ਕਰੋ। ਤੇ ਮੋਬਾਈਲ ਨੰਬਰ ਹੈਗਾ ਬਾਬਾ ਤੇਰਾ?
ਹੈਗਾ।
ਕਿੰਨਾ ਨੰਬਰ ਆ ਮੋਬਾਈਲ ਦਾ?
ਨੰਬਰ ਨਹੀਂ ਮੈਂ ਜਾਣਦਾ, ਉਹ ਹੈਗਾ ਹੁਣ।
ਨਹੀਂ ਲਿਖਿਆ ਤਾਂ ਮੈਂ ਬੋਲਦਾ, ਲਿਖਿਆ ਵਾ।
ਕੋਈ ਗੱਲ ਨਹੀਂ,
ਹਾਂ, ਲਿਖਿਆ ਉੱਤੇ ਮੇਰੇ।
ਬੰਦ ਕਰਾ ਲਾ।
ਇਹਨੂੰ ਬੰਦ ਕਰਾ ਦੀ ਮਾੜਾ ਜਿਹਾ।
ਆਹ ਨੰਬਰ, ਨੰਬਰ ਤਾਂ ਹੀ ਹੈ ਮੇਰਾ। ਫਕੀਰ ਗਿਆ ਮੈਂ ਲੰਡੇ ਤਾਂ ਹੋਊ।
ਤੇ ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸ ਦਿਆਂ ਬਾਬੇ ਦਾ। ਬਾਬਾ ਕਹਿੰਦਾ ਪੰਜ ਵਜੇ ਉੱਠ ਕੇ ਮੈਂ ਚਲਿਆ ਜਾਂਦਾ, ਬਾਜੀ ਹੋਵੇ ਚਾਹੇ ਕੁੱਤਿਆਂ ਦੀਆਂ ਦੌੜਾਂ ਹੋਣ।
ਤੂੰ ਭਾਲੇ ਇੱਥੋਂ ਕਿਹੜਾ ਯਾਰ, ਕੀ ਕੀ ਲਿਖਿਆ ਬਾਬਾ?
ਤੇ ਚਲੋ ਕੋਈ ਗੱਲ ਨਹੀਂ, ਵੀਡੀਓ ਦੇ ਵਿੱਚ ਆਪਾਂ ਨੰਬਰ ਚਲਾ ਦਾਂਗੇ।
ਫਕੀਰ ਗਿਆ ਲੰਡੇ, ਆਹ ਨੰਬਰ ਹੀ ਹੋਊਗਾ।
ਇਹ ਤਾਂ ਆਪਦੇ ਵਿੱਚ ਫੀਡ ਕੀਤਾ।
ਤੇ ਸੋ ਬਾਈ ਜਿਹੜੇ ਵੀ ਵੀਡੀਓ ਦੇਖ ਰਹੇ ਆ ਹਨਾ, ਤੇ ਬਾਬੇ ਨੂੰ ਜ਼ਰੂਰ ਬੁਲਾਇਆ ਕਰੋ ਬਾਜੀ ਦੇ ਉੱਪਰ। ਤੇ ਬਾਕੀ ਮਾਣ ਸਨਮਾਨ ਵੀ ਜ਼ਰੂਰੀ ਆ, ਕਿਉਂਕਿ ਕਬੂਤਰਬਾਜੀ ਨੂੰ ਜਿਹੜਾ ਇਹਨਾਂ ਦੇ ਨਾਲ ਹੀ ਪ੍ਰਮੋਟ ਹੋ ਰਹੀ ਆ। ਜੇ ਹੁਣ ਇੱਥੇ ਆ ਕੇ ਕਬੂਤਰਬਾਜ਼ ਭੁੱਖੇ ਮਰੀ ਜਾਣਗੇ, ਚਾਹ ਪਾਣੀ ਨਾ ਮਿਲੂਗਾ, ਤਾਂ ਮਤਲਬ ਉਹ ਗੱਲ ਨਹੀਂ ਰਹਿਣੀ ਹੈਗੀ। ਸੋ ਹਰ ਇੱਕ ਕੜੀ, ਹਰ ਇੱਕ ਬੰਦਾ ਜਿਹੜਾ ਹੈਗਾ ਇਹ ਚੀਜ਼ ਦੇ ਨਾਲ ਜਿਹੜਾ ਜੁੜਿਆ ਹੋਇਆ ਹੈਗਾ, ਤਾਂ ਉਹ ਆਪਣੇ ਲਈ ਜ਼ਰੂਰੀ ਵੀ ਆ।
ਮੋਬਾਈਲ ਨੰਬਰ ਦੇ।
ਸੋ ਬਾਈ ਮਾਣ ਸਨਮਾਨ ਹੈਗਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਵੀਡੀਓ ਨੂੰ ਦੇਖ ਕੇ ਮੇਰਾ ਵੀਰ ਬਾਬੇ ਨੂੰ ਜ਼ਰੂਰ ਬੁਲਾਇਆ ਕਰੋ ਬਾਜੀਆਂ ਦੇ ਉੱਪਰ ਤੇ ਮਾਣ ਸਨਮਾਨ ਵੀ ਕਰਿਆ ਕਰੋ। ਸੋ ਧੰਨਵਾਦ ਜੀ।